ਆ ਜਾ ਚਾਚਾ।
ਚੱਲ ਫਿਰ ਆਹ ਜਾਮਣ ਵਾਲਾ ਪਟਾ ਰਮਾ ਦਿੰਨੇ ਆਪਾਂ।
ਇੱਕ ਉਧਰਲਾ ਪਰਲਾ ਕਿੱਲਾ ਤਾਂ ਲੱਗ ਗਿਆ ਆਪਣਾ।
ਬਸ ਫਿਰ ਆਪਾਂ ਆਹ ਜਾਮਣ ਵਾਲਾ ਰਮਾ ਲੈਂਦੇ ਹੁਣ।
ਆ ਜਾ ਫਿਰ, ਪਰਾਂ ਵੱਢੀਏ।
ਹੋਰ ਪਰੇ ਵੱਢ ਦਿੰਨੇ ਆ ਹੁਣ।
ਕਿਹੜੇ 'ਚ ਛੱਡਣਾ, ਦੱਸ ਦੀਂ ਮੈਨੂੰ।
ਆ ਗਾਹਾਂ ਵਾਲੇ 'ਚ ਛੱਡ ਦੇ ਬਸ।
ਇਹਦੇ 'ਚ?
ਹਾਂ, ਇਹ ਵੀ ਛੱਡ ਦੇ।
ਇੱਧਰ ਤਾਂ ਕੁੱਪ ਭਿੱਜ ਜੂਗਾ।
ਕੁੱਪ ਤਾਂ ਪਰਲਾ ਗਾ।
ਅੱਛਾ।
ਜਿਹੜੇ ਵਿੱਚ ਦੀ ਤੁਰਿਆ ਜਾਂਦਾ, ਇਹ ਰਮਾਉਣਾ ਗਾ।
ਅੱਛਾ।
ਇਹ ਤਾਂ ਸੁੱਕਾ ਗਾ।
ਆ ਛੱਡ ਦਈਏ ਫਿਰ?
ਹਾਂ, ਇਹ ਛੱਡ ਦੇ।
ਹੋ ਜਾ ਫਿਰ ਪਾਸੇ।
ਆ ਗਾਹਾਂ ਇਹ ਤੋਂ ਵੱਢ ਦੇ ਨੱਕਾ ਬਸ।
ਅੱਗੋਂ ਵੱਢ ਗਏ?
ਆ ਨਿੰਬੂਆਂ ਦੇ ਬੂਝੇ ਕੋਲੋਂ ਵੱਢ ਦੇ, ਨਾਲੇ ਨਿੰਬੂਆਂ ਦੇ ਬੂਝੇ ਨੂੰ ਪਾਣੀ ਲੱਗ ਜੂ।
ਠੀਕ ਆ। ਵੱਢ ਦਾਂ ਇੱਥੋਂ?
ਹਾਂ, ਇੱਥੋਂ ਜੋ ਵੱਢ ਦੇ।
ਪੱਕੀ ਵਾਲੀ ਐ।
ਉਹ ਤੂੰ ਵੱਢ ਦੇ।
ਤੂੰ ਵੱਢ ਚਾਚਾ।
ਚਾਚਾ ਕਿਵੇਂ ਵੱਢੂਗਾ? ਚਾਚੇ ਨੇ ਪੈਸੇ ਕਾਹਦੇ ਦਿੱਤੇ ਤੈਨੂੰ?
ਬੁੰਡ ਮਾਰ ਲੈ ਫਿਰ ਮੇਰੀ।
ਜੇ ਚਾਚੇ ਨੇ ਨੱਕੇ ਵੱਢਣੇ, ਫਿਰ ਤੈਥੋਂ ਕੀ ਕਰਾਉਣਾ ਸੀ?
ਮੈਂ ਕਹਿਣਾ ਪਿੱਛੋਂ ਪਹਿਲਾਂ ਪਾਣੀ ਛੱਡ ਆਈਏ।
ਪਾਣੀ ਫੇਰ ਹੀ ਛੱਡੇਂਗਾ, ਪਹਿਲਾਂ ਨੱਕਾ ਤਾਂ ਪੱਕਾ ਕਰ ਲਾ।
ਪੱਕਾ ਹੈਗਾ ਨੱਕਾ ਤਾਂ, ਮੰਨ ਗੱਲ। ਪਿੱਛੇ ਚੱਲਦੇ ਆਂ, ਪਹਿਲਾਂ ਪਾਣੀ ਛੱਡ ਆਈਏ ਪਿੱਛੋਂ। ਕਦੋਂ ਨੂੰ ਆਊ, ਉਦੋਂ ਨੱਕਾ ਲਾ ਦਾਂਗੇ। ਆ ਜਾ।
ਚੱਲ ਛੱਡ ਆਉਂਦੇ ਆਂ। ਚੱਲ, ਚੱਲ, ਚੱਲ। ਕਿੱਧਰ ਭੱਜਿਆ ਜਾਂਦਾ ਮੋਰ ਬਣਿਆ? ਇੱਥੋਂ ਲਾ ਦੇ ਨੱਕਾ।
ਇੱਥੋਂ ਲਾ ਦਾਂ?
ਹੋਰ, ਇੱਥੋਂ ਵੱਢ ਦੇ।
ਆਹ ਸਹੀ ਆ ਪੋਲੀ ਜੀ।
ਹਾਂ, ਬਸ ਇੱਥੋਂ ਲਾ ਦੇ।
ਆਹ ਤਾਂ ਮੇਰੀ ਚਾਚੀ ਵਰਗੀ ਆ ਪੋਲੀ ਪੋਲੀ।
ਚਾਚੀ ਵਰਗੀ ਆ, ਹਾਂ ਦੇਖ, ਗੱਲਾਂ ਦੇਖ ਕਿਹੋ ਜਿਹੀਆਂ ਕਰਦਾ।
ਹੈਗੀ ਆ ਫਿਰ।
ਨੱਕਾ ਵੱਢ ਲੈ ਚੁੱਪ ਕਰਕੇ ਤੂੰ।
ਹੈ ਹੀ ਨਹੀਂ ਫਿਰ ਚਾਚੀ ਪੋਲੀ।
ਚਾਚੀ ਤਾਂ ਪੋਲੀ ਹੈਗੀ ਆ, ਚਾਚੀ ਪੋਲੀ ਸੀਗੀ ਜਦੋਂ ਸੀਗੀ, ਹੁਣ ਤਾਂ ਬੁੜ੍ਹੀ ਹੋ ਗਈ।
ਚੱਲ ਫਿਰ ਚੱਲੀਏ।
ਚੱਲ।
ਮਕੰਦ ਹੋਰਾਂ ਦੀ ਵੀ ਵਾਰੀ ਅੱਜ।
ਅੱਛਾ ਕਿ?
ਆਉਣ ਵਾਲੇ ਆ ਉਹ।
ਕੋਈ ਨਹੀਂ ਕਿ ਜਿੰਨਾ ਰਮਦਾ ਓਨਾ ਤਾਂ ਰਮਾ ਲਈਏ।
ਚੱਲ ਫਿਰ ਬੈਠੀਏ ਜਾ ਕੇ ਮੋਟਰ ਤੇ।
ਹੋਰ ਉੱਥੇ ਬਹਿ ਜਾਂਦੇ ਆ ਜਾ ਕੇ।
ਆ ਜਾ।
ਇੱਧਰ ਆ ਕੋਠਾ, ਇੱਧਰ ਮੋਰ ਭੱਜਿਆ ਜਾਂਦਾ।
ਆ ਜਾ ਚਾਚਾ।
ਚੱਲ ਚੱਲ।
ਥੱਕ ਗਿਆ ਮੈਂ ਤਾਂ।
ਇੱਥੇ ਬਹਿ ਜਾ ਫਿਰ ਮੰਜੇ ਤੇ, ਕੋਈ ਗੱਲ ਨਹੀਂ। ਆਪਾਂ ਹੁਣ ਹੋਰ ਕੀ ਕਰਨਾ?
ਮੈਂ ਕਹਿਣਾ ਪਾਣੀ ਲਿਆ।
ਪਾਣੀ ਹੁਣ ਪਾਣੀ ਚੋਂ ਤਾਂ ਆਇਆ, ਐਡਾ ਤਾਂ ਖਾਲ ਵਗੀ ਜਾਂਦਾ, ਪੀ ਲੈਂਦਾ ਦੋ ਘੁੱਟਾਂ ਉੱਥੇ।
ਲੈ ਆ ਯਾਰ ਪਾਣੀ ਪੀ ਲਾਂਗੇ, ਮੰਨ ਲੈ।
ਪਾਣੀ ਇੱਥੇ ਕਿਹੜਾ ਕੋਈ ਕੈਂਪਰ ਰੱਖਿਆ ਆਪਾਂ?
ਰੱਖ ਲੈ ਫਿਰ।
ਰੱਖਾਂਗੇ, ਲਿਆਵਾਂਗੇ, ਸ਼ਹਿਰ ਹੀ ਨਹੀਂ ਜਾਇਆ ਗਿਆ, ਕੈਂਪਰ ਲਿਆਵਾਂਗੇ ਨਵਾਂ।
ਹੋਰ।
ਚਾਚੀ ਫਿਰ ਕੀ ਕਹਿੰਦੀ ਹੈ?
ਚਾਚੀ ਨੇ ਕੀ ਕਹਿਣਾ, ਮਨ ਨਜ਼ਾਰੇ ਆ।
ਮੇਰੇ ਬਾਰੇ ਤਾਂ ਨਹੀਂ ਪੁੱਛਦੀ?
ਤੇਰੇ ਬਾਰੇ ਕੀ ਪੁੱਛੂ ਓਏ?
ਮੇਰੀ ਚਾਚੀ ਆ ਫਿਰ।
ਤੇ ਚਾਚੀ ਤਾਂ ਐ ਤਾਂ ਪੁੱਛਦੀ ਆ ਵੀ ਸੀਰੀ ਨਹੀਂ ਆਇਆ ਆਪਣਾ।
ਅੱਛਾ।
ਹੋਰ ਤੇਰੇ ਬਾਰੇ ਕੀ ਪੁੱਛਣਾ ਉਹਨੇ?
ਹੂੰ ਦਿੰਦੀ ਆ ਉਹ ਲੱਸੀ ਦਿੰਦੀ ਆ ਨੂਨ ਪਾ ਪਾ ਕੇ।
ਜਿੱਦੇ ਤੂੰ ਲੱਸੀ ਤਾਂ ਹੁਣ ਪਿਆਊਗੀ, ਖਵਾਊ ਪਿਆਊ ਤਾਂ ਹੈਗੀ, ਤੈਨੂੰ ਇੱਥੋਂ ਕੰਮ ਲੈਣਾ।
ਪੋਲੀ ਪੋਲੀ ਵਾਲੀ ਆ। ਪਰ ਮੈਂ ਸੁਣਿਆ ਤੇਰੀ ਮਸ਼ੂਕ ਵੀ ਰਹੀ ਹੈ ਜਵਾਨੀ ਵੇਲੇ।
ਉਹ ਜਵਾਨੀ ਪਹਿਲੇ ਤਾਂ ਸ਼ਰਾ ਬਹੁਤ ਕੰਮ ਕਰਿਆ ਇਹ ਜੇ, ਪਰ ਹੁਣ ਛਿੱਤਰ ਕਿਹੜੇ ਛਿੱਤਰ ਖਾਦੇ ਆ?
ਛਿੱਤਰ ਵੀ ਬਹੁਤ ਖਾਦੇ ਨਾ ਮੈਂ ਸੁਣਿਆ ਤੂੰ। ਮੈਨੂੰ ਦੱਸਦੇ ਸੀ ਬੁੜੇ ਪਿੰਡ, ਕਹਿੰਦੇ ਤੂੰ ਜਵਾਨੀ ਵੇਲੇ ਕਿਸੇ ਨੂੰ ਮਿਲਣ ਗਿਆ ਸੀਗਾ।
ਅੱਛਾ।
ਉਹਨਾਂ ਨੇ ਨੇਰ ਉਹਦੇ ਚ ਘੇਰ ਲਿਆ ਤੈਨੂੰ ਮੈਸਾਂ ਵਾਲੇ ਬਾੜੇ ਜੇ ਚ।
ਉਹਦਾ ਸ਼ੇਰਾ ਮੈਂ ਭੁਲੇਖੇ ਚ ਜਾ ਵੜਿਆ।
ਅੱਛਾ, ਤੇ ਕਹਿੰਦੇ
ਉਹ ਮੇਰੀ ਮਸ਼ੂਕ ਸੀਗੀ ਜਿਹੜੀ, ਉਹ ਤਾਂ ਭੈਣ ਚੋਂ ਉੱਠੀ ਨਹੀਂ।
ਅੱਛਾ। ਹੂੰ।
ਉਹਨਾਂ ਦੀ ਬੁੜੀ ਕਿਤੇ ਮੈਂਸ ਬੰਨਣ ਆਈ ਸੀ, ਮੈਂ ਤਾਂ ਉਹਨੂੰ ਚੰਬੜ ਗਿਆ ਗਲਤੀ ਨਾਲ।
ਅੱਛਾ। ਹੈਂ? ਉਹ ਹੀ ਮਰੀ ਇਹਨਾਂ ਨੇ। ਕਹਿੰਦੇ ਮੈਂ ਸੁਣਿਆ ਤੂੰ ਖੁਰਲੀ ਚ ਹੀ ਸੌਂ ਗਿਆ ਉਹਨਾਂ ਦੀ ਤੇਰੀ ਸਾਰੀ ਆ।
ਕਾਹਨੂੰ, ਉਹਨਾਂ ਦੀ ਬੁੜੀ ਆ ਗਈ ਉੱਠ ਕੇ, ਉਹ ਉੱਠ ਕੇ ਨਹੀਂ ਆਈ, ਸੌਂ ਸੌਂ ਗਈ ਕਿਤੇ, ਨੀਂਦ ਆ ਗਈ ਹੋਣੀ ਆ।
ਹਾਂ। ਅੱਛਾ, ਤੂੰ ਉਹਨੂੰ ਜੱਫ ਕੱਢਤਾ।
ਮੈਂ ਉਹਨੂੰ ਜੱਫ ਕੱਢਤਾ ਫਿਰ, ਜੱਫ ਕੱਢਤਾ, ਰੌਲਾ ਪੈ ਗਿਆ।
ਅੱਛਾ। ਨਹੀਂ ਨਹੀਂ, ਬੁੜੇ ਜੇ ਤਾਂ ਐਂ ਕਹਿੰਦੇ ਤੂੰ ਖੁਰਲੀ 'ਚ ਹੀ ਪਿਆ ਰਿਹਾ, ਤੇਰੀ ਮੱਝ ਸਾਰੀ ਰਾਤ ਬੁੰਡ ਚੱਟੀ ਗਈ।
ਨਹੀਂ ਨਹੀਂ, ਉਹ ਨਹੀਂ ਯਾਰ,
ਮੈਨੂੰ ਕਹਿੰਦੇ ਆ, ਪਤਾ ਮੈਨੂੰ ਸਾਰਾ।
ਨਾ ਨਾ, ਇਹੋ ਜੀ ਗੱਲ ਕਿੱਥੇ ਆ ਯਾਰ।
ਐਂ ਹੋਈ ਆ ਤੇਰੇ ਨਾਲ। ਕੱਟਾ ਵੀ ਮਾਰ ਗਿਆ ਜੀਬਾਂ ਜੂਬਾਂ ਹਨਾ।
ਉਹ ਹੁਣ ਖੁਰਲੀ ਚ ਅਗਲੇ ਨੇ ਕੁੱਟ ਕੇ ਸਿੱਟਿਆ ਸੀ, ਫਿਰ ਹੁਣ ਪੈਣੀ ਸੀ, ਤੜਕੇ ਨੂੰ ਛੱਡਿਆ ਅਗਲੇ ਨੇ।
ਅੱਛਾ। ਜਾਂਦਾ ਵੀ ਤੂੰ ਸਾਈਕਲ ਤੇ ਸੀ ਹਨਾ।
ਹੋਰ ਹੁਣ
ਅੱਛਾ ਕਿ
ਉਦੋਂ ਸਾਡੇ ਵੇਲੇ ਸਾਈਕਲ ਹੀ ਸੀ, ਹੁਣ ਮੋਟਰਸਾਈਕਲ ਚੱਲੇ ਆ, ਕੀ ਹੋ ਗਿਆ?
ਤੇ ਹੁਣ ਫਿਰ ਕੀ ਬਣਿਆ ਉਹਦਾ? ਕੀ ਬਣਿਆ ਉਹਦਾ ਫਿਰ?
ਕੀ ਅਗਲੇ ਨੇ ਦੇ ਕੇ ਲਾਲਚੋਂ ਨਹੀਂ ਤੋਰਤੀ,
ਅੱਛਾ ਕਿ ਊਂ ਹੀ ਰਹਿ ਗਿਆ ਬਸ ਮਸਲ ਦਾ।
ਬਸ ਊਂ ਹੀ ਰਹਿ ਗਏ।
ਪਹਿਲੀ ਵਾਰੀ ਗਿਆ ਸੀ ਕਿ ਪਹਿਲਾਂ ਗਿਆ ਸੀ ਕਦੇ?
ਬਸ ਆ ਇਦੂ ਬਾਅਦ ਐਂ ਤਾਂ ਬਹੁਤ ਵਾਰੀ ਗਿਆ।
ਤੇ ਫਿਰ ਪਹਿਲਾਂ ਕਦੇ ਬਣਿਆ ਕੰਮ?
ਬਣਿਆ ਕੰਮ ਬਣਦਾ ਸੀ ਫੇਰ ਹੀ ਜਾਂਦਾ ਸੀ, ਹੋਰ ਕੀ ਅੰਬ ਰੱਖੇ ਸੀ ਉੱਥੇ।
ਅੱਛਾ ਕਿ
ਹੂੰ।
ਠੀਕ ਆ। ਇੱਥੇ ਮੈਂ ਸੁਣਿਆ ਆਪਣੇ ਚੰਡੇਲ ਵੀ ਰਹਿੰਦੀ ਹੈਗੀ।
ਉਹ ਕਿਹਨੇ ਕਹਤਾ ਤੈਨੂੰ?
ਮੈਂ ਦੇਖਿਆ ਗਾ ਇੱਕ ਵਾਰੀ ਝਾਂਜਰਾਂ ਖੜਕਦੀਆਂ,
ਉਹ ਊਂ ਹੀ ਭੁਲੇਖਾ ਪੈ ਗਿਆ ਹੋਊ ਤੈਨੂੰ ਕੋਈ।
ਬਾਜਾਂ ਮਾਰਦੀ ਆ, ਆ ਜਾ ਆ ਜਾ ਕਰਦੀ ਹੈ।
ਮੈਨੂੰ ਤਾਂ ਕਦੇ ਦਿਖੀ ਨਹੀਂ ਮੇਰੇ ਸਹੁਰੇ ਦੀ।
ਮੇਰੀ ਗੱਲ ਸੁਣ, ਕੰਧ ਤੇ ਤੇਜੇ ਦੀ ਕੱਢਾਂਗੇ ਮੂਤ ਅੱਜ, ਡਰਾਵਾਂਗੇ, ਕਹਾਂਗੇ ਇੱਥੇ ਚੰਡੇਲ ਆ, ਅਸੀਂ ਤਾਂ ਚੱਲੇ ਆ ਘਰੇ
ਹੂੰ। ਹਾਂ, ਉਹਨਾਂ ਨੂੰ ਕਹਿ ਦੀ ਹਨਾ, ਆਪੇ ਡਰਦੇ ਭੱਜ ਜਾਣਗੇ।
ਹਨਾ। ਹੋਰ ਆਪਾਂ ਪਾਣੀ ਲਾ ਲਾਂਗੇ ਹਨਾ।
ਪਾਣੀ ਪਾਣੀ ਲਾ ਲਾਂਗੇ ਜਿਹੜੇ
ਭੈਣ ਚੋ ਸੱਚੀ ਨਾ ਹੋਵੇ ਤੇ ਆਪਾਂ ਨੂੰ ਚੁੰਬੜ ਜੇ।
ਆਪਾਂ ਖੁੰਡਾ ਮਾਰਾਂਗੇ ਬੁੰਡ ਤੇ ਭੈਣ ਚੋਦ ਦੇ।
ਖੁੰਡਾ ਮਾਰੇਗਾ ਤੂੰ ਭੈਣ, ਖੁੰਡੇ ਨਾਲ ਨਹੀਂ ਉਹਨੂੰ ਵੱਜਦੀ ਨਹੀਂ, ਐ ਲੰਘ ਜਾਂਦਾ ਉਹਦੇ ਕੋਲ ਦੀ।
ਤੁਹਾਨੂੰ ਨਹੀਂ ਟੱਕਰੀ ਅੱਜ ਤੱਕ।
ਹੈਂ?
ਮੈਨੂੰ ਤਾਂ 20 ਸਾਲ ਹੋ ਗਏ ਖੇਤ ਆਉਂਦੇ ਨੂੰ, ਮੈਨੂੰ ਤਾਂ ਟੱਕਰੀ ਨਹੀਂ ਕੋਈ।
ਮੈਂ ਕਹਿੰਦੇ ਪਹਿਲਾਂ ਸਲੇਡੇ ਸਲੂਡੇ ਹੁੰਦੇ ਸੀ।
ਪਹਿਲਾਂ ਹੁੰਦੇ ਸੀ, ਹੁਣ ਤਾਂ ਕਿਹੜੇ ਰਹਿ ਗਏ।
ਹੂੰ। ਤੇਰੇ ਨਾਲ ਤਾਂ ਨਹੀਂ ਕਦੇ ਧੱਕਾ ਕੀਤਾ?
ਮੈਨੂੰ ਤਾਂ ਕਦੇ ਕੁਛ ਦਿਸੇ ਨਹੀਂ।
ਅੱਛਾ, ਮੈਂ ਤੈਨੂੰ ਤੂੰ ਵੀ ਚੱਕ ਕੇ ਲੈ ਜਾਣਾ।
ਮੈਨੂੰ ਕਿਵੇਂ ਲੈ ਜਾਣਗੇ ਚੱਕ ਕੇ? ਮੈਨੂੰ ਤਾਂ ਕਦੇ ਜਨਾਨੀ ਨਹੀਂ ਦਿਸੀ ਰਾਹ 'ਚ ਤੁਰੀ ਜਾਂਦੀ, ਦਿਸ ਲੈਡਾ ਕਿੱਥੋਂ ਦੇ ਜੂ।
ਅੱਛਾ ਵੀ ਮਾੜੀ ਹੈ ਨਾ ਤੇਰੇ ਵੀ ਹਾਲ।
ਮੇਰੇ ਹਾਲ ਬਹੁਤ ਮੰਦੇ ਹੋ ਗਏ ਤੇਰਾ।
ਮੈਂ ਕਹਿਣਾ ਲੱਗ ਗਿਆ ਹੋਊਗਾ ਕਿਆਰਾ ਜਿਹਾ।
ਆ ਜਿੱਦੇ ਦੀ ਤੇਰੀ ਚਾਚੀ ਲਿਆਂਦੀ ਉਹਦੇ ਦੇ ਤਾਂ ਮਾੜੇ ਹਾਲ ਹੀ ਹੋ ਰਹੇ ਆ।
ਮੈਂ ਕਹਿਣਾ ਲੱਗ ਗਿਆ ਹੋਊ ਕਿਆਰਾ ਜਿਹਾ, ਮਕਾਨ ਹੋਰੀ ਵੀ ਆਉਣ ਵਾਲੇ ਆ।
ਕੋਈ ਨੀ, ਦੇਖ ਲਾ 10 ਮਿੰਟ ਬਹਿ ਜਾ, ਕੋਈ ਨੀ, ਲੈ ਲਾ ਦਮ 2 ਮਿੰਟ।
ਚਲ ਆਪੇ ਆ ਕੇ ਆਪੇ ਵੱਢ ਲੈਣਗੇ ਆਪਦਾ ਆ ਕੇ ਨਾ।
ਹਾਂ, ਭਰ ਜਾਂਦੇ ਕਰ ਲਾ।
ਵਾਹ ਠੀਕ ਆ, ਮੈਂ ਤਾਂ ਢੂਈ ਜੀ ਸਿੱਧੀ ਕਰ ਲਾਂ। ਠੀਕ ਰੱਖੀ ਚੰਗਾ ਮਾੜਾ ਜਿਹਾ, ਚੰਡੇਲ ਜੀ ਨਾ ਆ ਜੇ ਇੱਧਰੋਂ।
ਕੋਈ ਨੀ, ਕੋਈ ਨੀ, ਮੈਂ ਨਿਗਾਹ ਚੜੇਲ ਕੁਛ ਨੀ ਕਹਿੰਦੀ ਤੈਨੂੰ, ਪੈ ਜਾ, ਥੱਕਿਆ ਸਾਰੇ ਦਿਨ ਦਾ।
ਠੀਕ ਆ।
ਆ ਜਾ।
ਆ ਜਾ ਜਾ ਤੇ ਜਾ।
ਚੱਲ ਗਏ।
ਬਾਰੀ ਦਾ ਟਾਈਮ ਵੱਜ ਗਿਆ ਭਲਾ, ਕੈ ਵੱਜ ਗਏ ਘੜੀ ਦੇ?
ਬਸ ਟਾਈਮ ਹੋ ਗਿਆ ਮੈਨੂੰ ਲੱਗਦਾ, ਟਾਈਮ ਹੋ ਗਿਆ।
ਹੈਂ? ਕੱਲ ਫਿਰ ਬਣ ਗਿਆ ਪਾਣੀ ਕਿ ਨਹੀਂ?
ਹੂੰ।
ਹਾਂ, ਕਹੀ ਤਾਂ ਭੈਣ ਚੋਦਾ ਜਾਇਆ ਨਹੀਂ ਉਹ।
ਕਹੀ ਉਹਨਾਂ ਤੋਂ ਫੜ ਲਾਂਗੇ, ਲਾਈ ਜਾਂਦੇ ਹੈਗੇ ਉਹ, ਪਾਣੀ ਲਾਈ ਜਾਂਦੇ ਆ।
ਹੈਂ? ਹੇਮੇ ਹੋਰੀ।
ਹੂੰ
ਚਲ ਉਹਨਾਂ ਤੋਂ ਲੈ ਲਾਂ, ਕੀ ਡਰ ਆਪਦੇ ਬੰਦੇ ਆ ਕਿ ਨਹੀਂ?
ਹੂੰ।
ਚੱਲ ਇੰਨੇ ਪਤਾ।
ਹੈ ਬਾਈ ਮਕਾਨ ਮੈਂ ਸੁਣਿਆ ਉੱਥੇ ਤਾਂ ਚੜੇਲ ਰਹਿੰਦੀ ਆ ਆਪਣੇ ਖੇਤ।
ਹੈਂ? ਕਿੱਥੇ? ਥਾਂ ਖਾਓ
ਹੋਰ ਮੈਨੂੰ ਲੱਗਦਾ ਸੁਣਿਆ ਮੈਂ ਹੈਗੀ।
ਆ। ਨਾ ਯਾਰ,
ਆਪਾਂ ਫਿਰ ਕਹੀ ਫੜੀ ਉਹਨਾਂ ਤੋਂ, ਚੱਲ ਕੇ ਆ ਜਾ ਆਪਾਂ ਨੂੰ।
ਚੱਲ ਮੈਂ ਕਿਹੜਾ ਡਰਦਾ ਫਿਰ, ਮੂਹਰੇ ਲੱਗ ਤੂੰ।
ਤੇ ਤੂੰ ਮੈਂ ਇੱਥੇ ਮੇਰੇ ਮਗਰ ਤੂੰ ਲੁਕੀ ਜਾਂਦਾ ਬਾਈ।
ਨਾ ਨਾ, ਲੁਕਦਾ ਕਾਹਦਾ, ਮੈਂ ਤਾਂ ਹੂੰ ਵੇਖਦਾ ਮਗਰ ਜਾ ਕੇ।
ਨਾ
ਮੈਂ ਤਾਂ ਤੇਰੇ ਮਗਰ ਹਾਂ, ਮੈਨੂੰ ਆਇਆ ਡਰ ਵੀ ਮਗਰ ਦੀ ਨਾ ਪੈ ਜੇ।
ਛੱਡ ਕੇ ਨਾ ਭੱਜ ਮੈਨੂੰ ਕਿਤੇ, ਮੈਨੂੰ ਤਾਂ ਤੇਰੇ ਨਾ ਨਾ ਮਗਰ ਦੀ ਨਹੀਂ ਆਉਂਦੀ।
ਨਾ ਨਾ, ਭੈਣ ਚੋਦਾ ਕਿਤੇ ਮਗਰ ਦੀ ਨਾ ਆ ਜੇ। ਜਾ ਰੋ ਕਰੋ ਤੁਰ, ਮੈਂ ਮਗਰੋਂ ਨਿਗਾਹ ਰੱਖਦਾ ਗਾਂਢ ਆ ਕੇ।
ਆ ਜਾ ਫਿਰ।
ਬਾਈ ਚਾਂਸ ਵਿੱਚ ਰੇਲ ਹੋਵੇ, ਮੈਂ ਮਗਰੋਂ ਨਿਗਾਹ ਰੱਖੂ, ਤੂੰ ਮੂਹਰੋਂ ਚੰਗਾ।
ਹੂੰ। ਆ ਆਪਾਂ ਉਹਨਾਂ ਨੂੰ ਪੁੱਛਦੇ ਆ, ਉਹ ਨਹੀਂ ਆਉਂਦੀ, ਤੂੰ ਸਿੱਧਾ ਤੁਰ ਪਾਦੇ ਆਂਗੇ ਚੱਲ ਕੇ ਵੀ ਤੁਹਾਨੂੰ ਤਾਂ ਨਹੀਂ ਦਿਸੀ ਗਈ, ਸਾਨੂੰ ਕਹੀ ਦੇ ਤੁਸੀਂ ਪਾਣੀ ਵੱਢਣਾ ਗਾ।
ਭੈਣ ਚੋਦਾ ਕਿਤੇ ਹੈ। ਕਿਵੇਂ? ਪਾਣੀ ਤਾਂ ਲਾਵਾਂਗੇ ਹੁਣ, ਚੱਲ ਐ ਡਰਦੇ ਥੋੜੀ ਆਪਾਂ ਕੋਈ।
ਹੂੰ ਹਾਂ ਹਾਂ।
ਵਾਹ ਉਹ ਐ ਜਾਣ ਲੱਗ ਫਿਰ ਤਾਂ ਹੋ ਗਿਆ ਕਮਾਈ।
ਆ ਬੈਠੇ ਆ ਮਤਲਬ।
ਤੂੰ ਬੜੀ ਮੋਹ ਕਰਦਾ ਉਹ।
ਚੰਡੇਲ ਤੋਂ ਡਰ ਲੱਗਦਾ ਮੈਨੂੰ।
ਇਹਨਾਂ ਨੂੰ ਨਾ ਦੱਸੀ ਵੀ ਡਰਦੇ ਆ।
ਨਾ।
ਇਹਦਾ ਭੈਣ ਚੋਦਾ ਦਾ ਰੌਲਾ ਪਾ ਦੇਣਗੇ।
ਹੋਰ ਜੀ ਹੇ ਮਾਥਾ,
ਹਾਂ,
ਠੀਕ ਆ।
ਕੀ ਹਾਲ ਹੈ?
ਹੋਰ ਠੀਕ ਹੋ?
ਕੀ ਮਕੰਦ ਬਾਈ, ਕਿੱਧਰ ਫਿਰਦਾ?
ਇੰਨਾ ਕਿੱਧਰ ਖੇਤ ਪਾਣੀ ਲਾਉਣਾ ਆ।
ਅੱਛਾ, ਤੇਰੀ ਬਾਰੀ।
ਹੂੰ।
ਆ ਵਿੱਚ ਪੀ।
ਸੌਈ
ਹੋਰ ਤਾਇਆ,
ਇਹ ਤਾਂ
ਜਾਨਾ ਉਹ ਮੱਲਾ, ਸੌਈ ਜਾਨਾ।
ਵਧੀਆ ਵਧੀਆ।
ਨੀਂਦ ਆ ਗਈ ਸੀ।
ਥੱਕਿਆ ਬਾਈ ਯਾਰ, ਬਹਿ ਜਾ ਬਹਿ ਜਾ ਬਹਿ
ਆ
ਹੋਰ ਬਹਿ ਜਾ, ਬਹਿ ਜਾ,
ਜਾ।
ਤੇ ਪਾਣੀ
ਬੋਇਆ ਜਾਣਾ ਆ
ਬਹਿ ਜਾ।
ਪਾਣੀ ਲਾਤਾ ਹੈ?
ਪਾਣੀ ਲੱਗੀ ਜਾਂਦਾ ਬਾਹਰ, ਲੱਗ ਗਿਆ।
ਪਾਣੀ ਲੱਗੀ ਜਾਂਦਾ।
ਲੱਗੀ ਜਾਂਦਾ।
ਲੱਗੀ ਜਾਂਦਾ।
ਹੋਰ
ਲੱਗ ਗਿਆ ਬਸ ਸਾਡਾ ਤਾਂ
ਕਿੰਨਾ ਕੁ ਰਹਿ ਗਿਆ ਉਹ?
ਸਾਡਾ ਤਾਂ ਲੱਗ ਗਿਆ, ਬਸ ਨਿਬੜ ਗਿਆ।
ਲੱਗ ਗਿਆ ਬਸ।
ਥੋੜਾ ਹੀ ਰਹਿ ਗਿਆ।
ਹੋਰ ਅੱਜ ਤਾਂ ਚੱਲਦੇ ਹੀ ਕਰਨੇ ਬਸ ਹੁਣ।
ਅਸੀਂ ਕਹੀ ਭੁੱਲਿਆ ਸ਼ੇਰਾਂ ਵਾਲੇ ਤਾਂ ਕਹੀ ਦੇ ਦੇ ਸਾਨੂੰ।
ਤੇ ਜੇ ਆਪਾਂ ਫਿਰ ਹੋ ਬਾਹਰ ਨੂੰ ਲਾ ਲਈਏ, ਜਿਹੜੇ ਚੱਗ ਲਾਈ ਹੈ ਕਿ ਤੂੜੀ ਬਣਾਉਣ ਵਾਲੇ ਚ ਲਾ ਦਈਏ?
ਹਾਂ, ਤੂੜੀ ਬਣਾਉਣ ਵਾਲੇ ਚ ਨਹੀਂ, ਦੂਜੇ ਚ ਹਜੇ ਤੂੜੀ ਬਣਾਉਣ ਵਾਲੀ ਪਈ ਆ।
ਹਾਂ, ਪਹਿਲੇ ਚ ਲਾ ਦਈਏ ਤਾਂ ਪਹਿਲੇ ਚ ਲਾ ਦਿੰਦੇ ਆ ਕਿ ਡਾਡਾ ਕੋਈ।
ਪਹਿਲੇ ਚ ਲਾਵਾਂਗੇ। ਹੂੰ।
ਹਾਂ, ਪਾਣੀ ਫਿਰ ਆਪਣੇ ਕਿੰਨਾ ਕੁ ਬਈ?
ਪਾਣੀ
ਪਾਣੀ ਤਾਂ ਬਹੁਤ ਹੈ, ਖਾਲ ਉੱਤੋਂ ਦੀ ਆਉਂਦਾ।
ਅੱਛਾ, ਉੱਤੋਂ ਦੀ
ਹਾਂ, ਹੋਰ ਫੁੱਲਾ ਪਾਣੀ।
ਤੇ ਜੇ ਸੰਭਾਲ ਲਾਂਗੇ ਇੰਨਾ ਪਾਣੀ?
ਸੰਭਾਲ ਲੂੰਗਾ, ਮੇਰੇ ਕੋਲੇ ਰਹੀਂ ਤੂੰ।
ਨਾ ਨਾ, ਕੋਲੀ ਨਾ, ਮੈਂ ਕਿੱਧਰ ਜਾਣਾ ਯਾਰ।
ਬਾਈ, ਤੁਹਾਨੂੰ ਕੋਈ ਦਿਸਿਆ ਤਾਂ ਨਹੀਂ ਇੱਥੇ?
ਸਾਨੂੰ ਦਿਖਿਆ ਆਹ ਚਾਚਾ ਤਾਂ ਨਹੀਂ ਮੇਰਾ
ਨਾ ਯਾਰ,
ਪਕੜਦਾ ਯਾਰ, ਭੈਣ ਚੋਦਾ ਦਾ।
ਡਰਦਾ,
ਪੁੱਛ ਤਾਂ ਲਈਏ ਗੱਲ।
ਕੀ ਪੁੱਛਣਾ?
ਨਾ ਨਾ, ਆ ਚਾਚਾ ਡਰਦਾ। ਮੈਨੂੰ ਸੁਣਿਆ ਸੀ ਇਧਰੋਂ ਖੜਕਾ ਜਾਂ ਮਰੂਦਾਂ ਕੋਲੋਂ, ਪਤਾ ਨਹੀਂ ਕੀ ਸੀਗਾ, ਖਰਰ ਖਰਰ ਜੀ ਹੁੰਦੀ ਸੀ।
ਕਾਹਦਾ ਓਏ?
ਆ ਦੇਖ ਬਾਈ, ਤੂੰ ਮੰਨਦਾ ਨਹੀਂ ਸੀ,
ਖਾ ਖਾ ਹੈ।
ਇਹ ਯਾਰ ਮੈਨੂੰ ਵੀ ਕਹੀ ਜਾਂਦਾ ਮਕੰਦ ਕਦੋਂ ਦਾ
ਤੂੰ ਮੰਨਦਾ ਨਹੀਂ ਸੀ ਹੈਗਾ।
ਉਹ ਮਰੀ ਜਾਂਦਾ ਯਾਰ, ਇੱਥੇ ਕੀ ਹੋਣਾ?
ਕਹਿੰਦਾ ਅੱਜ
ਐ ਨਾ ਨਾ, ਐ ਜੇ ਕਰਦੀ ਸੀ, ਆ ਜਾ, ਪਤਾ ਨਹੀਂ ਕੀ ਸੀਗਾ।
ਦਿਨੇ ਵੀ ਇੱਥੇ ਹੁੰਨੀ ਹੈ। ਹੂੰ। ਉਹ ਵਹਿਮ ਹੁੰਦਾ ਇਹ ਡੰਡਾ ਕੰਜਰ ਦਾ। ਦਿਨੇ ਇੱਥੇ ਚੰਗੇ ਭਲੇ ਫਿਰਦਾ, ਇੱਥੇ ਭਲੇ ਲੌੜਾ ਹੋਊ ਯਾਰ।
ਮੈਨੂੰ ਨਹੀਂ ਪਤਾ, ਮੇਰੇ ਕੋਲੇ ਰਹੀਂ ਤੂੰ ਜਦੋਂ ਪਾਣੀ ਲਾਊਂ ਮੈਂ।
ਐ ਕਰੋ,
ਕੋਲੀ ਆ, ਮੈਂ ਕਿੱਧਰ ਜਾਣਾ?
ਹਾਂ,
ਸਾਡੇ ਵਾਲਾ ਤਾਂ ਰੰਮ ਗਿਆ, ਫਿਰ ਤੁਸੀਂ ਵੱਢ ਲਿਓ, ਅਸੀਂ ਤਾਂ ਚੱਲੇ ਆ, ਘਰੇ ਚੱਲੇ ਆ।
ਕਿੱਧਰ?
ਘਰੇ ਜਾਣਾ।
ਬਹਿ ਜਾਓ ਇੱਥੇ ਘਰੇ ਹੀ ਕਰੋ, ਚਾਹ ਕਰ ਲੈਣੇ ਘੁੱਟ, ਬਹਿ ਜਾਓ।
ਨਾ ਨਾ, ਸੌਨੇ ਇੱਥੇ ਮੱਛਰ ਚ ਢੂਆ ਖਾ ਗਿਆ,
ਨਾ ਨਾ, ਮੱਛਰ ਕਿੱਥੇ ਇੰਨਾ ਯਾਰ।
ਬਹਿ ਜਾਓ ਤੁਸੀਂ, ਅਸੀਂ ਮੈਂ ਪਾਣੀ ਵੱਢਿਆ ਹੋਣਾ।
ਡਰਦੇ ਆ ਸਾਡੇ,
ਹਾਂ, ਡਰਦੇ ਆ।
ਨਾ ਨਾ, ਤੇਜਾ ਓਏ, ਉਹ ਤੇਜਾ,
ਮੋਕ ਮਰੀ ਜਾਂਦੇ ਆ।
ਹਾਂ ਬਾਈ ਮਕਾਨ
ਇਹਨਾਂ ਨੂੰ ਬਾਹਰ ਕੇ ਰੱਖ ਮੈਂ ਯਾਰ ਸਾਰਾ ਦੋਨਾਂ ਨੂੰ।
ਪੁੱਛਦਾ ਮੈਂ ਕਹਿਣਾ।
ਇਹਨੂੰ ਕਾ ਚਾਹ ਕਰਦੇ ਚਾਹ।
ਚਾਹ ਬਣਾ ਲਾਂਗੇ, ਬਹਿ ਜਾਓ ਤੁਸੀਂ।
ਹਾਂ ਬਹਿ ਜਾਓ ਘਰੇ, ਕੀ ਕਰੋਗੇ?
ਨਾ ਨਾ, ਇਹ ਤਾਂ ਐਵੇਂ ਹੀ ਚੰਗੇ ਆ ਤੁਹਾਡੀ ਚਾਹ ਤੋਂ।
ਉਹ ਯਾਰ ਮੱਛਰ
ਯਾਰ
ਵਾਹ,
ਖਾਈ ਜਾਂਦਾ
ਬੈਠੇ ਆ
ਮੱਛਰ ਨਾ ਕਿਤੇ ਬਾਹਰ ਤੁਹਾਡੇ, ਅੱਧਾ
ਮਕੰਦ ਬਾਈ,
ਅਸੀਂ।
ਪਾਣੀ ਛੱਡ ਲੋ ਲੈ।
ਹਾਂ, ਅਸੀਂ ਹੁਣ ਵੱਢ ਕੇ ਮੁੜੇ ਆਉਨੇ ਆ।
ਨਾ ਨਾ, ਮੈਨੂੰ ਲੱਗਦਾ ਊਂ ਮੂੰਹ ਤੇ ਚੜੀ ਜਾਂਦਾ ਤੁਹਾਡਾ ਤਾਂ,
ਹਾਂ, ਕਾਹਦਾ ਮੂੰਹ ਤੇ?
ਮੂੰਹ
ਵਾਹ ਓਏ,
ਡਰ ਗਏ,
ਐ ਨਹੀਂ ਡਰਦੇ ਅਸੀਂ।
ਤੇਰੇ ਡਰਦੇ ਸੀ, ਕੋਈ ਡਰਨਾ ਨਹੀਂ।
ਇਹ ਵੀ ਡਰਿਆ ਖੜਾ ਯਾਰ ਸਾਡਾ ਵਾਲਾ
ਨਹੀਂ
ਨਾ ਨਾ, ਡਰਦੇ ਨਹੀਂ ਹੈ ਸੀ।
ਭਤੀਜ ਵੀ।
ਵਾਹ ਓਏ ਤੇਰੇ
ਕੰਮੀ ਜਾਂਦਾ।
ਨਹੀਂ ਡਰਦੇ ਤਾਂ ਕਾਹਨੂੰ।
ਕੋਲ ਕੰਬੀ ਨਾ।
ਉਹ ਚੱਲ ਬੰਦੇ ਦਾ ਸਹਾਰਾ ਹੁੰਦਾ, ਤੁਸੀਂ ਬਹਿ ਜਾਓ ਕੋਲੇ।
ਤੇ ਜਾ ਓਏ, ਮੈਂ ਟੱਟੀ ਨਾ ਜਾ ਮੜੀ।
ਤੇਰੀ ਤਾਂ ਪਹਿਲਾਂ ਹੀ ਨਿਕਲ ਗਈ।
ਨਾ ਨਾ, ਉਵੇਂ ਥੋੜਾ, ਇਹ ਤਾਂ ਜ਼ੋਰ ਪੈ ਗਿਆ।
ਕੋਈ ਨਹੀਂ, ਜਾ ਆਈ, ਆਪਾਂ ਚੱਲਦੇ ਆਂ, ਪਾਣੀ ਵੱਢੂ ਮੈਂ ਉੱਥੇ, ਤੂੰ ਉੱਥੇ ਜਾ ਆਈ।
ਹੈਂ?
ਕਿਆ ਵੱਡਾ ਲੈ ਜਾ, ਕਹੀ ਕੁਹੀ ਨੀ ਲਏ ਤੁਸੀਂ?
ਤੁਸੀਂ ਬਹਿ ਜਾਓ ਇੱਥੇ, ਕਹੀ ਤੁਹਾਡੇ ਵਾਲੀ ਦੇ ਦਿਓ।
ਕਹੀ ਰਹਿ ਗਈ ਜਦ ਕਰਿਆ ਥੋੜੇ ਵਾਲੀ ਦੇ ਯਾਰ, ਅੱਜ ਤਾਂ ਤੇਰੇ
ਕਹੀ ਚਲਾ ਲੈ ਜਾ ਚੱਕ ਕੇ ਜਰਾ।
ਤੇ ਤੁਸੀਂ ਬਹਿ ਜਾਓ, ਚਾਹ ਬਣਾਉਣਾ ਮੈਂ ਆ ਕੇ।
ਵਾਲੀ ਲਵਾਂਗੇ ਕਹੀ।
ਨਾ ਨਾ, ਐਂ ਕਰਿਓ, ਆ ਕੋਠੇ 'ਚ ਹੀ ਰੱਖ ਜਿਓ ਕਹੀ ਸਾਡੀ।
ਹਾਂ, ਕੋਈ ਨਾ ਕੋਠੇ
ਅੱਜ ਤਾਂ ਚੱਲੇ ਆ ਫਿਰ।
ਕਿੱਧਰ ਯਾਰ?
ਲੈ ਚਾਚਾ ਯਾਰ, ਇਹ ਤਾਂ
ਉਹ ਬਾਹਰ ਜਾ ਛੇੜਾ, ਕੀ ਕਰੇਗਾ ਘਰੇ ਯਾਰ?
ਇਹ ਤਾਂ ਮਕਾਨ ਦਾ।
ਇਹਦਾ ਇਹ।
ਹਾਂ, ਇਹ ਤਾਂ ਇਹਦਾ ਵਾ।
ਬਹਿ ਜਾ ਘਰੇ ਛੇੜਾ, ਕੀ ਕਰੋਗੇ?
ਨਾ ਨਾ, ਅਸੀਂ ਤਾਂ ਜਾਂਦੇ ਆ, ਸੌਵਾਂਗੇ ਘਰੇ ਜਾ ਕੇ ਕੂਲਰ ਲਾ ਕੇ।
ਉਹ ਜੋ ਟਾਈਮ ਕੀ ਹੋਇਆ, 11 ਵਜੇ ਆ।
ਮੈਂ ਚਾਚੇ
ਪਾਈ ਜਾ ਸ਼ੇਰਾ ਤੂੰ ਇੱਥੇ ਫਿਰ 10 ਮਿੰਟ ਬਹਿ ਜਾਂਦੇ ਇਹਨਾਂ ਕੋਲੇ।
ਨਾ ਨਾ, ਮੈਂ ਨਹੀਂ ਪੈਂਦਾ ਇਹਨਾਂ ਕੋਲੇ।
ਮੈਂ ਦੁੱਧ ਲਿਆ, ਚਾਹ ਬਣਾਵਾਂ।
ਪੱਠੇ ਬਾਗ ਚੱਲਾਂਗੇ ਪਾਣੀ ਲਾ ਕੇ।
ਨਾ ਨਾ, ਅਸੀਂ ਤਾਂ ਚੱਲੇ ਆ, ਚੱਲ ਚਾਚਾ ਯਾਰ।
ਸਾਡਾ ਕਿੱਲਾ ਕਈ ਅੱਧੇ ਘੰਟੇ ਦੀ ਮਾਰ ਆ ਸਾਰੀ।
ਚਾਚੀ ਡਿੱਕੀ ਜਾਂਦੀ ਸਾਨੂੰ।
ਭਾਈ ਤੁਹਾਡੀ ਮਰਜ਼ੀ।
ਹਾਲੇ ਤਾਂ ਰੋਟੀ ਖਾਣੀ ਅਸੀਂ।
ਅੱਛਾ।
ਡਰਿਓ ਨਾ ਐਵੇਂ।
ਨਾ ਨਾ, ਡਰਦੇ ਥੋੜੀ ਅਸੀਂ ਕੋਈ। ਮੈਨੂੰ ਫੜਾ ਦੇ ਕਹੀ ਯਾਰ।
ਕਹੀ ਨਹੀਂ ਮੰਨਦੇ ਨੀ।
ਹਾਂ ਹੈ ਜਦੋਂ ਮੈਂ ਪਾਥਾ ਚੱਕਦਾ ਉਹ।
ਹੋਰ ਇਹਨੂੰ ਆਖਿਆ ਟੁੰਡੇ ਨੂੰ ਬਹਿ ਜਾ ਤੂੰ।
ਲੋ ਤਾਂ ਬਾਗੇ ਯਾਰ।
ਖੜੀ ਨਹੀਂ ਗਈ, ਉਹ ਆਖਿਆ ਸੀਗਾ ਟੁੰਡੇ ਨੂੰ ਵੀ
ਨਾ ਗੱਲ ਸੱਚੀ ਆ ਭਲਾ, ਇੱਥੇ ਰਹਿੰਦੀ ਆ ਕੋਈ?
ਹੈਗੀ ਆ ਗੱਲ ਹੈਗੀ।
ਤੂੰ ਦੇਖੀ ਆ ਕਦੇ?
ਮੈਂ ਝਾਂਜਰਾਂ ਸੁਣੀਆਂ ਉਹਦੀਆਂ ਫਰਕ ਦੀਆਂ।
ਆ।
ਹੋਰ।
ਅੱਛਾ।
ਆ ਕਹੀ ਮੈਨੂੰ ਫੜਾ ਦੇ ਤੂੰ, ਮੈਂ ਪਾਣੀ ਵੱਢੂਗਾ, ਤੂੰ ਕੁੰਡਾ ਫੜ ਲੈ।
ਨਾ ਨਾ, ਵਾਹ ਉਹ ਤੇਰੇ।
ਮੇਰੇ ਨਾਲ ਰਹੀਂ ਫਿਰ।
ਬਰਾਬਰ ਹੀ ਚੱਲਾਂਗੇ, ਐ ਕੋਈ ਡਰਦੇ ਆਪਾਂ? ਜੇ ਬਾਈ ਚਾਂਸ ਕੋਈ ਹੋਵੇ ਨਾ, ਤੁਹਾਡੀ ਭਾਂ ਦੇ ਦੰਦ ਤੇਰੀ ਮਾਚਵਾ ਖਾ ਲਈ ਭਾਂ ਚੋਦਾ। ਓਏ ਓਏ ਹੋ, ਜੱਫੀ ਪਾ ਰੱਖੀ ਹੈ ਤੂੜੀ ਵਾਲਾ, ਤੁਹਾਡੀ ਭਾਂ ਨੂੰ ਫੂਟ ਜਾ ਬਾਈ। ਉਹ ਚੱਲ ਜਾ ਚੜੇਲ ਭਾਂ ਚੋਦਾ ਚੜੇਲ। ਖਰਚਿਆ ਯਾਰ, ਬਾਜ ਸੁਣੀ ਆ ਮੈਨੂੰ ਯਾਰ।
ਮੈਨੂੰ ਵੀ।
ਆਹ ਦੇਖੋ, ਤੇਰੀ ਭਾਂ ਨੂੰ ਡੰਡੀਆਂ ਕੱਢ ਮੇਰੇ ਹੱਥਾਂ ਨਾਲ।
ਉਹ ਕਹੀ ਖੜ ਖੜ, ਕਹੀ ਕਾਹਤੋਂ ਸੁੱਟਤੀ?
ਕਹੀ ਜਾਂ ਟੁੱਟਣਾ ਕਿ ਲੈਣੀ ਆ ਮੇਰੇ ਹੱਥਾਂ ਨਾਲ।
ਕਹੀ ਆਪਾਂ।
ਉਹ ਆ ਗਈ ਭਾਈ ਕੋ ਜਾ, ਆ ਗਈ। ਕਿਹੜਾ ਪਾਣੀ ਨੂੰ ਤੜਕੀ ਲਾ ਲਾਂਗੇ ਬੰਦ ਮਾਰ, ਪਾਣੀ ਨਹੀਂ ਆ ਜਾ।
ਉਹ ਕਹੀ ਚੱਕ ਲਿਆਉਣ ਦੇ ਮੈਨੂੰ।
ਉਹ ਕਹੀ ਯਾਰ ਕੀ ਕਰਾਉਣੀ ਆ? ਜਾ ਚੱਕ ਕੇ ਜਾ ਫਿਰ।
ਮੈਂ ਕਹੀ ਤੂੰ ਭੱਜੀ ਨਾ।
ਜਾ ਕਹੀ ਲੋਹਾ ਚੰਗਾ। ਹੁੰਦਾ ਮੇਰੇ ਕੋਲ ਨਹੀਂ ਭਾਈਦਾ ਯਾਰ, ਹੈ ਫਿਰ ਉਹੀ ਗੱਲ। ਉਹ ਹੈ ਕੋਈ ਡਰ ਹੈ?
ਉਹ ਫੜ ਲੈ, ਫੜ ਲੈ ਬਾਈ, ਮਕਾਨ ਛਡਾ ਲਾ ਬਾਈ। ਉਹ ਬਾਈ ਕੱਛ ਲਾ ਦੇ ਇਹਦਾ। ਲਾ ਉਹ ਬਾਈ ਕੱਛ ਲਾ, ਇਹ ਮੱਲਾ ਭੇਜੀ ਡੰਡਾ ਖੇਡੂ ਮੇਰੇ ਨਾਲ।
ਮੈਂ ਨਹੀਂ ਹੁੰਦਾ ਬਾਈ, ਤੇਰੀ ਭਾਈ ਨੂੰ ਤੇਰੀ ਨੂੰ। ਬਾਈ ਬਾਈ ਨਹੀਂ ਹੁੰਦਾ। ਕੀ ਹੋ ਗਿਆ ਉਹ? ਉਹ ਤੇ
ਕੱਛ ਲਾ ਲਈ ਮੇਰੀ ਕੱਛ।
ਦੱਸ ਕੱਛ ਲੈ ਗਈ ਉਹ।
ਉਹ ਬਾਈ ਮਕੰਦ ਕੱਛ ਲੈ ਗਈ ਮੈਨੂੰ ਲੱਗਦਾ।
ਖਾਓ ਖਾਓ।
ਤੂੰ ਕਹਿੰਦਾ ਚੰਡੇਲ ਆ, ਮੈਨੂੰ ਤਾਂ ਚੰਡੇਲੂ ਲੱਗਦਾ ਇਹ।
ਤੇ ਮੈਂ
ਭੀਜੀ ਡੰਡਾ ਖੇਡਦੀ ਮੈਨੂੰ ਲੱਗਦਾ। ਆਹ ਦੇਖ, ਮੈਂ ਤਾਂ ਮੇਰੀ ਤਾਂ ਇੱਜ਼ਤ ਲੁੱਟੀ ਗਈ ਜਾਵਾਂ।
ਭਾਈ ਕੋ ਦਾ ਬਾਈ ਤੇਰੀ ਭਾਈ ਨੂੰ ਇੱਧਰ ਆ
ਇਹਨੂੰ ਆਖ ਖੜ ਭੱਜ ਨਾ ਤੂੰ, ਭੱਜ ਨਾ।
ਭਾਈ ਦਾ
ਭੱਜ ਨਾ, ਮਰਵਾ ਤੂੰ।
ਕੱਛ ਤਾਂ ਲੈ ਲੈ ਮੇਰਾ ਸਾਇਆ, ਪਿੰਡ ਚ ਬੈਠੀ ਹੋਈ।
ਤੂੰ ਮੰਗ ਕੱਛ ਦੇ ਤੂੰ।
ਪਿੰਡ ਚ ਬੈਠੀ ਹੋਈ ਯਾਰ, ਕਹਿੰਦਾ ਕੱਛ ਲੈ ਗਈ ਚੜਾਏਗਾ।
ਤੂੰ ਕੱਛ ਤਾਂ ਲੈ ਮੰਗਾ, ਦਵਾ ਦੇ ਮੇਰੀ।
ਮੈਂ ਲੈ ਕੇ ਆਉਣਾ।
ਮੇਰੀ ਕੱਛ ਦਵਾ।
ਮਗਰੇ ਰਹੀ, ਮੇਰੇ ਬੱਖੇ ਨਾ ਪਾਈ। ਚੜੇਲੋ ਤੇਰੀ ਭਾਈ ਨੂੰ
ਕੱਛ ਦੇ ਦੇ ਕੱਛ।
ਚੜੇਲੋ, ਇੱਜ਼ਤ ਪੱਟੀ ਜਾਊ, ਭੈਣ ਬਣ ਕੇ ਕੱਛ ਦੇ ਦੇ।
ਜੱਦਾ ਮੇਰੀ ਕੱਛ ਦਵਾ ਦੇ ਤੂੰ।
ਭਾਈ ਕੋ ਦਾ ਮੈਨੂੰ ਲੱਗਦਾ ਚੜੇਲ ਆ ਓਏ।
ਚੜੇਲੇ ਹੈ ਨਹੀਂ ਕਿ ਚੜੇ ਇਹ ਲਾ ਓਏ।
ਮੈਨੂੰ ਤਾਂ ਲੱਗਦਾ ਹੋਰ ਹੀ ਕੰਮ ਕਰੂ ਇਹ ਮੇਰੇ ਨਾਲ, ਕੱਛ ਹੀ ਲੈ ਗਈ।
ਹੈਂ, ਮੇਰਾ ਨਾਮ
ਨਾ ਮੈਂ ਕਿਹੜੇ ਦੇਖ ਲਾ, ਮੈਂ ਕੀ ਘਰੇ ਦਿਖਾਉਂ ਜਾ ਕੇ।
ਤੂੰ ਭੈਣ ਦਾ ਯਾਰ ਉੱਥੇ ਰੋਜ਼ ਕਹੀ ਚੱਕ ਕੇ ਭੱਜ ਗਿਆ ਤੂੰ।
ਕਹੀ ਲੈਣੀ ਗਿਆ ਸੀ ਉੱਥੇ, ਮੇਰੀ ਉਹਨੇ ਕੱਛ ਲਾ ਲਈ।
ਹੁਣ ਨਹੀਂ ਮਿਲਦੀ ਬਈ।
ਗੇੜੇ ਦਿੰਦੀ ਫਿਰਦੀ ਆ ਉਹ ਤਾਂ।
ਭੱਜ ਭੱਜ ਚੱਲ, ਭੱਜ ਚੱਲ ਭਾਈ।
ਪਿੰਡ 'ਚ ਕਿਵੇਂ ਜਾਊਂ ਮੈਂ?
ਉਹ ਦਮ ਪੱਟਿਆ ਗਿਆ ਭੈਣ ਦਾ ਯਾਰਾ।
ਹੈਂ, ਮੈਂ ਪਿੰਡ 'ਚ ਐ ਕਿਵੇਂ ਵੜੂੰ ਮੈਂ?
ਕਿਵੇਂ ਵੀ ਕੱਚ ਨਾ ਜਾ ਤੇਜੇ ਦੀ?
ਹੈ ਹੋਰ
ਤੂੰ ਕਿਹੜਾ ਦੱਸਣਾ ਨਾ ਮੈਂ ਦੱਸਾਂ।
ਕਿਸੇ ਕੋਲ ਦੱਸਦੇ ਨਹੀਂ
ਨਾ ਨਾ, ਗੱਲ ਹੀ ਨਾ ਕਰੀ।
ਤੇ ਹੁਣ ਐ ਕਿਵੇਂ
ਭੈਣ ਮੈਨੂੰ ਲੱਗਦਾ ਓਏ ਦੂਜੇ ਨੀ ਕਿਹੜੇ ਗਏ ਆਪਣੇ ਵਾਲੇ।
ਹੂੰ ਹੋਈ ਉਹਨਾਂ ਨਾਲ ਵੀ ਐਂ ਆ ਮੈਨੂੰ ਲੱਗਦਾ।
ਇਹ ਮੈਨੂੰ ਲੱਗਦਾ ਕੱਛ ਹੈ ਮੇਰੇ ਵੀ ਨੀ ਪਾਈ ਸੀ, ਲਾਹੀ ਹੂੰ।
ਆ
ਆ ਕੀ ਇਹ ਕੱਛਾਂ ਜੋੜਦੀ ਆ ਮੇਰਾ ਛਾਲਿਆ।
ਕਰਦੀ ਕੀ ਆ ਕੱਛ ਦਾ, ਕਿਤੇ ਹੁਣ ਭੀਜੀ ਡੰਡਾ ਖੇਡਦੀ ਹੋਵੇ ਮੇਰੇ ਨਾਲ।
ਹੈ ਮਗਰ ਨਾ ਆ ਗਈ, ਨਿਗਾਹ ਰੱਖ।
ਮੈਂ ਤਾਂ ਕਹਿੰਦਾ ਛੱਡ ਖੜਾ ਪਾਣੀ, ਤੜਕੀ ਦੇਖਾਂਗੇ, ਭੱਜ ਚੱਲਦੇ ਆ।
ਹੈ ਭੈਣ ਛੋਟਾ ਗਾਣਾ ਟੁੱਟ ਗਿਆ ਯਾਰ, ਉਹ ਕਹਿੰਦੇ ਪਾਣੀ ਨਹੀਂ ਬੰਨਿਆ।
ਪਾਣੀ ਤੜਕੇ ਦੇਖਾਂਗੇ।
ਖਾ ਕੇ ਚੱਲ ਜਾ ਚਾਲੀ ਪਾਣੀ ਚਾਲੀ ਬਾਈ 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 ਆ ਗਈ ਭਾਈ ਚੋਦਾ ਆ ਗਈ
ਛੱਡ ਖੜਾ ਪਾਣੀ, ਆ ਚੱਲੀਏ ਆਪਾਂ।
ਬਾਈ, ਆ ਗਈ ਕੱਛ
ਉਹ ਤਾਂ ਭੱਜ ਗਈ, ਉਧਰ ਗਈ। ਆ ਜਾ ਚੱਲ ਗਏ ਆਪਾਂ।
ਸਾਥ ਨਾ ਛੱਡੀ, ਮੇਰਾ ਛਾਲਾ ਖਾ ਗਈ ਓਏ।
ਆ ਜਾ ਆਪਾਂ ਪਾਣੀ ਛੱਡ ਖੜਾ, ਤੜਕੇ ਲਾਵਾਂਗੇ, ਤੜਕੇ ਲਾਵਾਂਗੇ ਪਾਣੀ, ਆ ਚੱਲ ਗਏ।
ਐ ਤੜਕੇ ਪਾਣੀ ਤਾਂ ਲਾਉਣਾ ਪਊ ਮੇਰਾ ਛਾਲਿਆ।
ਪਾਣੀ ਉਹ ਹੁਣ ਤਾਂ ਕੱਛ ਹੀ ਲੈ ਕੇ ਗਈ ਆ, ਹੋਰ ਕੰਮ ਕਰੂ, ਭੀਜੀ ਡੰਡਾ ਖੇਡੂ ਉਹ।
ਬਸ 10 ਮਿੰਟ ਹੋਰ ਹੈ, ਕੜੂਟ ਕੜਾਟ ਬਡਾਲਾ ਚੁੱਟਰਾ ਤੇ ਕਸਟਾ ਲੈ ਗਈ।
ਕੱਛ ਲੈ ਗਈ ਉਹ, ਹੋਰ ਕੰਮ ਕਰੂ, ਬਸ ਰਹਿਣ ਦੇ, ਆ ਚੱਲ ਗਏ।
ਹੋਰ ਉਹ ਤਾਂ ਚੜੇਲ ਹੈ ਯਾਰ, ਉਹ ਕਿਹੜਾ ਚੜੇਲ ਹੈ ਵੀ ਤੇਰੀ ਬੁੰਡ ਮਾਰ ਜੂ।
ਤੇ ਫਿਰ ਉਹਨੇ ਕੱਛ ਤੋਂ ਚੰਡੇਲ ਸੀ ਜੀ, ਕੱਛ ਤੋਂ ਕੀ ਕਰਾਉਣਾ ਸੀ?
ਅੱਛੇ ਆ ਗਈ, ਲੈ ਗਈ ਉਹ।
ਆ ਜਾ ਚੱਲ ਗਏ ਆਪਾਂ, ਮੈਂ ਨਹੀਂ ਜਾਂਦਾ ਹੁਣ ਪਾਣੀ ਲਾਉਣ।
ਨਾ ਨਾ, ਐ ਜਾਂਦੇ ਨਹੀਂ, ਐ ਡਰਦੇ ਥੋੜੀ ਆਪਾਂ ਕੋਈ।
ਤੂੰ ਤਾਂ ਫਿਰ ਭੱਜਿਆ ਆਉਣਾਗਾ।
ਦਮ ਪੱਟਿਆ ਗਿਆ ਮੇਰਾ ਸਾਲਿਆ। ਐ ਕਰ, ਉਹ ਭਾਵੇਂ ਤੁਹਾਡਾ ਬੂਝਾ ਹਿੱਲੀ ਜਾਂਦਾ, ਮੇਰਾ ਬੂਝੇ ਤੇ ਚੜ ਗਈ। ਉਹਦੇ
ਭੱਜ ਚੱਲ ਤੂੰ, ਭੱਜ ਚੱਲ।
ਮਰੂਦਾਂ ਦਾ ਬੂਟਾ ਹਿੱਲੀ ਜਾਂਦਾ।
ਮੈਂ ਤਾਂ ਕਹਿੰਦਾ ਕੀ ਲੈਣਾ ਤੂੰ ਪਾਣੀ ਤੋਂ,
ਉਹ ਭੈਣ ਚੋਦਾ ਪਾਣੀ ਗਾਹਾਂ ਟੁੱਟ ਜੂ ਯਾਰ, ਬੰਨਣਾ ਪਊ।
ਬੰਨਣਾ ਪਊ, ਉਹ ਖਾ ਜੂ ਦੋਨਾਂ ਨੂੰ।
ਮੇਰੀ ਗੱਲ ਸੁਣ ਲੈ, ਘੰਟਾ ਹੋਰ ਦੀ ਗੱਲ ਸੁਣ ਲੈ, ਤੇ ਜਾ ਬਹਿ ਜਾ ਯਾਰ।
ਆ ਜਾ, ਮੇਰੀ ਕੱਛ ਤਾਂ ਦਵਾ ਦੇ, ਘਰੇ ਕਿਵੇਂ ਜਾਊਂ ਮੈਂ?
ਕੱਠ ਘਰੇ ਯਾਰ ਤੂੰ ਚਾਦਰਾ ਬਣ ਜਾ ਮੇਰਾ, ਲੈ।
ਚਾਦਰਾ ਬੰਨ ਲਾ, ਤੇਰੇ ਕੱਛ ਪਾਈ ਆ?
ਪਾਈ ਆ ਮੇਰੇ ਤਾਂ, ਮੈਂ ਤਾਂ ਨਹੀਂ ਫਿਰ, ਪਰ ਮੇਰੀ ਲਾ ਲੂ ਫਿਰ। ਐਂ ਕਰ,
ਮੈਨੂੰ ਨਹੀਂ ਪਤਾ, ਮੈਨੂੰ ਕੱਛ ਦਵਾ ਕੇ ਲਿਆ।
ਕੱਛ ਚੱਲ ਦੇਖਦੇ ਮਿੰਟ ਮੁੰਟ ਕਰਦੇ ਆਂ, ਜੇ ਫਾਉ ਪੈ ਗਿਆ ਤਾਂ।
ਹੂੰ ਪਾਣੀ ਨਹੀਂ ਲਾਉਂਦੇ ਆਪਾਂ, ਘਰੇ ਚੱਲਾਂਗੇ।
ਘਰੇ ਨਹੀਂ ਫਿਰ ਪਾਣੀ ਲਾਵਾਂਗੇ ਇਹ ਕੱਛ ਦਬਾਤੀ।
ਤੇ ਕੱਛ ਦਵਾ ਦੇਗਾ?
ਕੱਛ ਦਬਾਉ, ਆ ਜਾ, ਇਹ ਬਾਹਰ ਆ ਰਿਹਾ।
ਅੱਛਾ, ਮੇਰੇ ਤਾਂ ਚੱਪਲਾਂ ਵੀ ਉੱਥੇ ਹੀ ਰਹਿ ਗਈਆਂ।
ਚੱਲ ਆ ਜਾ। ਆ ਲੈ ਗਿਆ ਓਏ ਉਹ ਭੈਣ ਦਾ ਯਾਰਾ, ਚੱਲ ਆ ਜਾ, ਕੋਈ ਨਾ।
ਆਹ ਦੇਖ ਨੰਗੇ ਪੈਰੀ ਫਿਰਦੇ।
ਚਲੋ।
ਭੱਜੀ ਨਾ ਬਾਈ ਮਕੰਦ ਮੈਨੂੰ ਛੱਡ ਕੇ।
ਨਾ ਨਾ, ਮੈਂ ਤੇਰੀ ਭਾਈ ਤੇਰੀ ਬੂਟਾ ਹਿਲਦਾ ਉਹ।
ਬੂਟਾ ਹਿਲਦਾਗਾ।
ਅਮਰੂਦਾਂ ਵਾਲੇ ਬੂਟੇ ਤੇ।
ਇੱਥੋਂ ਆਵਾਜ਼ ਮਾਰ ਤੂੰ, ਕਹਦੇ ਕੱਛ।
ਚੜੇਲੋ ਅਖੁੰਡਾ ਮੈਨੂੰ ਮਾਰੂ ਮੈਂ।
ਤੂੰ ਛਿੱਟ ਕੇ ਨਾ ਭਾਜੀ।
ਨਾ ਨਾ, ਸਿਰ ਤੇ ਮਾਰੂ। ਚੜੇਲੋ ਚੜੇਲੋ, ਅੱਜ ਬਸ ਕੱਛਾ ਦੇ ਦੇ ਸਾਡਾ, ਅੱਜ ਤਾਂ ਪੱਟੀ ਜਾਊ। ਚੜੇਲ ਬਣ ਕੇ ਅੱਜ ਕੱਛਾ ਦੇ ਦੇ ਸਾਡਾ, ਤੇ ਜਿਹੜਾ ਕੱਛਾ ਦੇ ਦੇ ਪੈਨੇ ਤੇ ਪੱਟੀ ਜਾਊ, ਖੱਟਾ ਚ ਪਾਣੀ ਉੱਤੇ ਆਊਗਾ।
ਭੱਜ ਨਾ,
ਭੱਜ ਨਾ, ਖਾਜਾ ਖਾਜਾ ਕੱਛਾ ਦੀ ਉਹਦੇ ਲੰਪੀ ਜਾਂਦੀ ਹੈ ਜਦ। ਚੜੇਲੋ
ਬਾਜਾਂ ਹੋਰ ਕੱਢਦੀ ਆ ਉਹਨਾਂ ਕਿਤੇ ਮਗਰ ਤੋਂ।
ਓਹੋ ਯਾਰ, ਕੀ ਦਾਦਾ ਯਾਰ, ਚਾਰੀ ਪਾਜਾ ਲੱਕੜ ਜਾ ਜਦ ਮੂਰੋ ਪਾ ਨੰਗਾ ਥੋੜੀ ਜਾਏਗਾ, ਘਰੇ ਕੀ ਕਰਨਗੇ?
ਮੈਂ ਤਾਂ ਕਹਿੰਦਾ ਰਹਿਣ ਦੇ, ਆਪਾਂ ਚੱਲ ਗਿਆ, ਮੈਂ ਤਾਂ ਹੀ ਵਗ ਚੱਲੂ ਰਾਤ। ਕੁਝ
ਕੱਛ ਕਿੱਧਰ ਸਿੱਟਿਆ?
ਦੱਸਦੀ ਨੀ ਆਪਾਂ ਬੋਝ ਕੇ ਵੜ ਜੂ ਮੈਂ ਜਾ ਕੇ।
ਐਵੇਂ ਦੱਸੇ ਰਾਹ ਚ ਕੋਈ ਬੰਦਾ ਟੱਕਰ, ਅਗਲੇ ਕਹਿਣਗੇ ਨੰਗਾ ਫਿਰਦਾ ਤੇ ਵੰਡ ਮਾਰੀ।
ਚੱਪਲਾਂ ਦਾ ਪਾ ਲਾ ਮੈਂ, ਤੂੰ ਕੱਛ ਫੜ ਲਾ।
ਚਲੋ
ਭਾਗ ਜਾਓ, ਭਾਗ ਜਾਓ।
ਚਲੋ ਚਲੋ, ਹੱਥ ਹੱਥ ਕੱਢ ਲਿਆ। ਚਲੋ ਭੈਣ ਦੇ ਲਾਈ ਕਿੱਧਰ ਆਈ ਫਿਰੀ। ਚਲੋ ਤੇ ਜੱਪਾਂ ਛੋਟਾ ਕੱਛ ਬਣੂ ਕੰਮ। ਆਜਾ ਭੱਜ ਲੈ, ਬੰਦਾ ਕੰਮ ਭੈਣ ਚੋਦਾ। ਟੱਪ ਚੱਲ ਟੱਪ ਚੱਲ, ਕਹੀ ਤੜਕੀ ਦੇਖਾ ਨਾ ਕੱਛ ਪਾਲਾ ਮੇਰਾ ਸਾਲਾ ਪਾਲਾ।
ਅੱਛਾ ਕੱਛ ਦੇ ਬਾਈ, ਬੜੀ ਕੱਛ ਲਿਆਂਦੀ ਤੂੰ।
ਜਮੀ ਉਹ ਭੈਣ ਚੋਦਾ ਖਰੂਟ ਵੱਡੂ ਸੇ ਇੰਨਾ ਕਰੇਗਾ ਛੰਨ ਆ ਕੀ ਮਥੇ ਬਚਿਆ
ਆ ਮੈਂ ਤਾਂ ਤੈਨੂੰ ਆਖਿਆ ਵੀ ਛੱਡ ਖੜਾ ਕੱਛ ਦਾ।
ਹੈ। ਆ ਮਗਰੀ ਆ ਗਈ ਸਾਰੀ ਪਾਲੂ ਕਰੀ ਪਾਲੀ ਕੱਛ ਆਇਆ। ਟੱਪ ਚੱਲ ਮੇਰਾ ਸਾਲਾ, ਆ ਜਾ ਆ ਜਾ ਆ ਜਾ। ਤੇਰੀ ਭੈਣ ਕੋ ਰੋਟੀਆਂ ਖਾਂਦੀਆਂ ਤੇ ਲੋ ਭੈਣ ਚੋਦਾ ਦਮ ਪੱਟਿਆ ਗਿਆ।
ਇਹ ਤਾਂ ਅੱਜ ਲਊ, ਇਹ ਤਾਂ ਅੱਜ ਲਊਗੀ ਇਹ ਅੱਜ।
ਲੱਗਣ ਲਊ ਅੱਜ
ਇਹ ਤਾਂ ਭੀਚੀ ਡੰਡਾ ਖੇਡਣ ਨੂੰ ਫਿਰਦੀ ਆ।
ਆ ਭੈਣ ਦਾ ਯਾਰ। ਇੱਧਰ ਆ ਜਾ, ਇੱਧਰ ਆ ਜਾ।
ਆ ਜਾ ਦਮ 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 ਚੜ ਗਿਆ।
ਮਗਰ ਰਹਿ ਬਾਹਰ ਦਾਤ ਨਾ ਮੂਹਰੇ ਖੁੰਡਾ ਲਾ ਕੇ ਰੱਖ ਖੁੰਡਾ।
ਉਹ ਤੇਰੀ ਪਾਂ
ਤੇਰੀ ਭੈਣ ਨੂੰ ਆ ਕੀ ਹੋਇਆ? ਉਹ ਭੈਣ ਚੋਦਾ ਆ ਕੀ ਹੋਇਆ ਹੈਂ?
ਮੈਂ ਤਾਂ ਕਹਿੰਦਾ ਭੱਜ ਚੱਲ ਇਹ।
ਉਹ ਕਿਸੇ ਬੁੜੀ ਦੀ ਲੈ ਚੱਕ ਕੇ ਆ ਹੈ।
ਹਾਂ ਆਪਾਂ ਚੱਲ, ਆਪਦੀ ਚੁੰਨੀ ਆ ਉਹਦੀ, ਸਿੱਟ ਦੇ, ਉਹਦੀ ਚੁੰਨੀ ਆ ਇਹ।
ਉਹ ਥੋੜੀ ਚੁੰਨੀ ਕਰਦੀ ਆ ਜਾਂ ਚੜੇਲਾ ਕਰਦੀ ਨਹੀਂ,
ਚੰਡੇਲ ਚੁੰਨੀ ਲੈਂਦੀ ਉਹ।
ਉਹ ਕਿਸੇ ਦੀ ਲਈ ਆ।
ਆ ਜਾ ਆਪਾਂ ਚੱਲ ਗਏ, ਛੱਡ ਖੜਾ।
ਭੈਣ ਚੋਦਾ ਚੜੇਲ ਦੀ ਨਿਸ਼ਾਨੀ ਰੱਖ ਲੈ।
ਬਸ ਰਹਿਣ ਦੇ, ਕੱਛ ਤਾਂ ਮਸਾਂ ਲੈਤੀ ਆ।
ਆ ਜਾ। ਕੱਛ ਦੀ ਭੈਣ ਨੂੰ ਜਹੇ ਚਾ ਖੜ ਜਾ। ਭੈਣ ਦੇ ਲੱਕੜ ਲਵੇ ਖੜ ਕੇ ਚੁੰਨੀ ਤਾਂ ਬਣ ਗਈ।
ਓਏ ਆ ਜਾ, ਫੇਰ ਆਜੂ ਦੁਬਾਰੇ।
ਆ ਜਾ, ਮੈਂ ਤੇਰੀ ਤਾਈ ਨੂੰ ਦੇਵਾਂਗੇ ਚੁੰਨੀ, ਆਖਾਂਗੇ ਚੜੇਲ ਦੀ ਚੁੰਨੀ ਲਿਆਇਆ।
ਆ ਚੱਲ
ਦੇਖ ਦਿਲ ਦੇਖ ਜੱਟ ਦਾ। ਇੱਧਰ ਘਰੀ ਆ ਜਾ ਹੁਣ।
ਘਰੇ ਚੱਲੀ ਕਿ ਮੋਟਰ ਤੇ?
ਭੈਣ ਦੀ ਲੱਕੜ ਲਵੇ ਖੜ ਕੇ ਤੜਕੀ ਦੇ।
ਕੱਛ ਤਾਂ ਪਾ ਲਾ ਮੈਂ।
ਪਾ ਲੈ ਪਾ ਲੈ।
ਨਾਲਾ ਤਾਂ ਨਹੀਂ ਕੱਢ ਲਿਆ?
ਨਾ ਤਾਂ ਨਹੀਂ ਆ।
ਪਾ ਲੈ ਪਾ ਲੈ, ਛੇਤੀ ਕਰ, ਮੈਂ ਮਾਰ ਮਗਰ ਆ ਗਈ ਨਾ ਫੇਰ ਔਖਾ ਹੋ ਜੂ। ਆ ਜਾ, ਆ ਜਾ, ਹੁਣ ਨਹੀਂ ਆਉਂਦੀ।
ਹਜੇ ਵੀ ਡਰ ਲੱਗੀ ਜਾਂਦਾ।
ਉਹ ਨਹੀਂ ਆਉਂਦੀ ਹੁਣ, ਥੋੜੀ ਆਉਂਦੀ। ਉਹ ਤਾਂ ਬਾਗੇ ਹੋਣਗੇ ਘਰੇ।
ਉਹਦਾ ਬਾਜਣ ਕੋ ਉਹਨਾਂ ਨੂੰ ਦੱਸੀ ਵੀ ਨਾ।
ਨਾ ਨਾ, ਆਪਾਂ ਨਹੀਂ।
ਦੱਸੀ ਨਾ ਵੀ ਤੇਜੇ ਦੀ ਕੱਛ ਲੈ ਗਈ ਸੀ।
ਮੇਰੀ ਗੱਲ ਸੁਣ ਲੈ, ਗਾਂਹ ਤੂੰ ਵੀ ਨਾ ਗੱਲ ਕਰਦੀ ਪਿੰਡ ਚ।
ਨਹੀਂ ਕਰਦਾ ਮੈਂ।
ਆ ਲੈ, ਮਿੰਟ ਮਾਰ, ਵੱਡੇ ਪੈਰੀ ਹੋ ਚੱਲ, ਭੱਜਾ ਚੱਲ ਭੱਜਾ।